ਦੋਸਤੋ, ਜੇ ਤੁਸੀਂ ਕਰਨਾ ਚਾਹੁੰਦੇ ਹੋ ਕੱਪੜੇ ਦਾ ਕਾਰੋਬਾਰ ਜਾਂ ਫਿਰ ਤੁਹਾਡੇ ਘਰ ਵਿੱਚ ਹੈ ਵਿਆਹ ਸ਼ਾਦੀ ਦਾ ਫੰਕਸ਼ਨ,
ਗੂੰਗੀ ਬੋਲ ਵੇਗੀ ਹੈ। 150 ਰੁਪਏ ਦਾ ਸੂਟ ਦੁਪੱਟਾ ਨਾਲ।
ਔਰ ਤੁਸੀਂ ਡਿਜ਼ਾਈਨ ਦੇਖੋ ਤੁਸੀਂ।
ਤੁਸੀਂ ਆ ਜਾਓ ਸਾਡੇ ਵਿਹੜੇ, ਦੇਖੋ ਤੁਹਾਨੂੰ ਸੂਟ ਦਿਖਾ ਰਹੇ ਹਾਂ 100-100 ਰੁਪਏ ਦੇ ਕਿਹੜੇ ਸੂਟ ਹੈ। ਸੂਟ ਜਾਣਾ ਸਿਰਫ ਤੇ ਸਿਰਫ। ਕੱਪੜੇ ਦਾ ਨਾਮ ਹੈ ਮਸਲੀਨ, ਜਿਹੜੀ ਪਾ ਲੇਗੀ ਭੁੱਲ ਜੇਗੀ ਪਾਣੀ ਜੀਨ। 2.5 ਮੀਟਰ ਸ਼ਰਟ ਹੈ ਜੀ, 3 ਮੀਟਰ ਦੀ ਸਲਵਾਰ ਹੈ, ਫੋਟੋ ਵਾਲੇ ਡਿਜ਼ਾਈਨ ਹੈ। ਡਿਜ਼ਾਈਨ ਮੇਰੇ ਕੋਲ ਬਾਬਾ ਜੀ ਦੀ ਕਿਰਪਾ ਨਾਲ 40-50 ਡਿਜ਼ਾਈਨ ਹੈ। 150 ਰੁਪਏ ਦਾ ਸੂਟ।
ਤੇ ਚੁੰਨੀ ਨਾਲ?
ਚੁੰਨੀ ਆ ਜਾਏਗੀ ਨਾਲ, ਸੱਸ ਮਾਰੇਗੀ ਬੈੱਡ ਤੋਂ ਛਾਲ ਹੈ, ਮੇਰੇ ਵਾਸਤੇ ਚਾਰ ਸੂਟ ਲੈ ਕੇ ਆਈ ਆਂ ਤੂੰ। ਠੀਕ ਹੈ ਜੀ, ਵੈਰਾਈਟੀ ਬਹੁਤ ਹੈ, ਰੈਡੀਮੇਡ ਦੀ ਵੈਰਾਈਟੀ ਹੈ, ਲਖਨਵੀ ਕੁੜਤੀਆਂ ਹੈ। ਦੁਪੱਟਾ ਦੇਖੋ ਜੀ, ਇਹ ਦੇਖੋ, ਸਾਰੀ ਰਾਤ ਤੇਰਾ ਤੱਕਦੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਉਹ ਸੂਟ ਆ ਗਿਆ।
ਭਾਜੀ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਇੰਨੀ ਇੰਨੀ ਤਾਂ ਇਹਨਾਂ ਤੇ ਕਢਾਈ ਹੋਈ ਹੋਈ ਆ।
ਮਹਾਰਾਜ।
ਇਹ ਬਣ ਕਿੱਦਾਂ ਗਏ ਇੰਨੇ ਸਸਤੇ?
ਵੀਡੀਓ ਨਾਲ ਜੁੜੇ ਰਹੋ, ਨਜ਼ਾਰੇ ਲੈਂਦੇ ਰਹੋ Rate ਸੁਣ ਕੇ ਜੀ। ਜਿਨ੍ਹਾਂ ਨੇ ਮਹਿੰਗੇ ਲਏ ਤਾਂ ਵਿਚਾਰੇ ਪਰੇਸ਼ਾਨ ਹੋ ਜਾਣਗੇ।
ਉਹ ਤਾਂ ਸੋਚਣ ਲੱਗ ਜਾਊਗੇ ਵੀ ਯਾਰ ਗਲਤੀ ਕਰਤੀ ਕਿਤੇ।
ਅਸੀਂ ਪਹਿਲੇ ਸ਼੍ਰੀ ਕ੍ਰਿਸ਼ਨਾ ਦਾ ਕਿਉਂ ਨਹੀਂ ਗਏ? ਅਸੀਂ ਇਹਨਾਂ Video ਕਿਉਂ ਨਹੀਂ ਦੇਖੀ ਸਰਦਾਰ ਜੀ ਦੀ?
ਤੁਹਾਡੇ ਲੱਖਾਂ ਰੁਪਏ ਬਚਾ ਸਕਦੀ ਹੈ ਅੱਜ ਦੀ ਇਹ ਵੀਡੀਓ।
ਜਿਨ੍ਹਾਂ ਦੇ ਘਰ ਵਿਆਹ ਸ਼ਾਦੀ ਹੈ, ਮੇਰੀ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰ ਸਾਡੇ ਕੋਲ ਚਰਨ ਜ਼ਰੂਰ ਪਾ ਕੇ ਜਾਓ।
ਇਹ ਤਾਂ ਭਾਜੀ ਮੇਲਾ ਲੁੱਟਣ ਵਾਲਾ ਕੰਮ ਹੋ ਗਿਆ।
ਉਹ ਭਾਜੀ, ਇਹ ਲੱਗੇਗਾ ਮੇਲਾ, ਮੈਂ ਕਹਿ ਰਿਹਾ ਕੋਈ ਲੁੱਟ ਕੇ ਨਾ ਲੈ ਕੇ ਜਾਏ ਅਕੇਲਾ।
ਮੇਰੇ ਦੋਨੋਂ ਤਰਫ ਹੈ Shri Krishna Emporium, ਜਿੱਥੇ Wholesale ਤੋਂ ਵੀ ਸਸਤਾ ਕੱਪੜਾ ਮਿਲਦਾ ਹੈ। ਆਜੋ ਚੱਲਦੇ ਹਾਂ।
ਸਾਡੀ ਦੁਕਾਨ ਨਹੀਂ ਹੈਗੀ ਦੂਰ, ਦੁਕਾਨ ਹੈਗੀ ਬੜੀ ਨੇੜੇ। ਤੁਸੀਂ ਆ ਜਾਓ ਸਾਡੇ ਵਿਹੜੇ, ਦੇਖੋ ਤੁਹਾਨੂੰ ਸੂਟ ਦਿਖਾ ਰਹੇ ਹਾਂ 100-100 ਰੁਪਏ ਦੇ ਕਿਹੜੇ। ਇਹ ਤਾਂ ਸ਼ੁਰੂਆਤ ਹੈ। ਸਾਡੇ ਕੋਲ ਦੁਨੀਆ ਘੁੰਮ ਕੇ ਆਂਦੀ, ਗੁਜਰਾਤ ਹੈ ਜਿੱਥੇ ਕੱਪੜਾ ਬਣਦਾ ਹੈ। ਬਾਬਾ ਜੀ ਦੀ ਮਿਹਰ ਹੈ, ਸ਼੍ਰੀ ਬਾਲਾ ਜੀ ਦੀ ਕਿਰਪਾ ਹੈ। ਜਿਵੇਂ ਲੈ ਕੇ ਆਈਦਾ ਉਵੇਂ ਕੱਪੜਾ ਵੇਚੀਦਾ। ਸਾਨੂੰ ਹੈਗਾ ਵੀ ਕੱਪੜਾ ਵੇਚੋ, ਗਾਹਕ ਦੇ ਪਵੇ ਪੱਲੇ, ਦੁਨੀਆ ਹੋ ਜੇ ਝੱਲੇ। ਵੀ ਦੁਕਾਨ ਹੈ ਕਿੱਥੇ ਲੱਭੀ, ਦੁਕਾਨ ਕਿੱਥੇ ਹੈ Shri Krishna Emporium ਜੀ। ਲੋ ਜੀ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਡੈਲਟਾ ਕੋਟਨ। ਡੈਲਟਾ ਕੋਟਨ ਕੱਪੜਾ ਦਿਖਾ ਰਹੇ ਹਾਂ। ਲੰਪ ਤੇ ਲੰਪ ਸਾਡੇ ਕੋਲ ਵਿਕਦੇ ਆ, ਬਾਬਾ ਜੀ ਦੀ ਕਿਰਪਾ ਹੈ। Rate ਹੈਗੇ 00। ਇਹ ਦੇਖੋ, ਆਲ ਓਵਰ ਸੂਟ ਹੈ, 58 ਇੰਚ ਬਣਾ ਹੈ, ਪੂਰਾ ਬਣੇਗਾ ਸੂਟ। ਡਿਜ਼ਾਈਨ ਦਿਖਾ ਦਾਂਗੇ ਢੇਰ। ਹਲੋ ਜੀ, black colour, red colour, blue colour. ਤੁਸੀਂ ਚੰਡੀਗੜ੍ਹ ਚਲੇ ਜਾਓ, 22 ਸੈਕਟਰ ਚਲੇ ਜਾਓ, ਸੈਕਟਰ 19 ਚਲੇ ਜਾਓ, ਸ਼ਾਸਤਰੀ ਮਾਰਕੀਟ, ਉੱਥੇ ਕੱਪੜੇ Rate ਪਤਾ ਕਰੋ ਕੀ ਹੈ ਜੀ। ਕੋਈ ਵੇਚ ਰਿਹਾ 500 ਰੁਪਏ ਦਾ ਸੂਟ ਜੀ, ਕੋਈ ਵੇਚ ਰਿਹਾ 400 ਰੁਪਏ ਦਾ ਸੂਟ। ਆਪਣਾ ਵਾਅਦਾ ਕੀਤਾ ਕਸਟਮਰ ਨਾਲ, ਰੱਖੜੀ ਇਹ ਸੇਲ ਲਗਾਉਂਦੇ ਹਰ ਸਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ ਕੱਪੜਾ ਘਟਾ ਕੇ ਵੇਚੀਦਾ। ਇਹਦੇ ਵਨ ਪੀਸ ਆ ਰਿਹਾ, ਕੋਟ ਸੈਟ ਆ ਰਿਹਾ, ਸ਼ਰਾਰਾ ਸੂਟ ਆ ਰਿਹਾ ਰੈਡੀਮੇਡ। ਆਪਾਂ ਤੁਹਾਨੂੰ ਸੂਟ ਦਵਾਂਗੇ, ਜਿਹੜਾ ਵੀਡੀਓ ਸ਼ੇਅਰ ਕਰੇਗਾ, ਸਰਦਾਰ ਜੀ ਦੇ ਚੈਨਲ ਨੂੰ ਫੋਲੋ ਕਰੇਗਾ, ਉਹਨੂੰ ਸੂਟ ਦਵਾਂਗੇ 200 ਰੁਪਏ ਦਾ ਇੱਕ, ਇੱਕ ਦੇ ਨਾਲ ਇੱਕ ਫ੍ਰੀ। ਇੱਕ ਪਾਏਗੀ ਮਾਂ, ਦੂਜੀ ਪਾਏਗੀ ਧੀ। ਨਾਲ ਇਸ ਕੱਪੜੇ ਦਾ ਵਾਅਦਾ, ਕੱਪੜੇ ਦੀ ਗਾਰੰਟੀ ਹੈ 5 ਸਾਲ ਦੀ।
ਸਾਡੀ ਦੁਕਾਨ ਦੇ ਸਟਾਫ ਨੇ ਸੂਟ ਸਵਾ ਰੱਖੇ ਦੇ ਨਾਲ ਦੇ ਜੀ। ਡੈਲਟਾ ਕਾਟਨ 100 ਰੁਪਏ ਦਾ ਸੂਟ ਪਾਓ ਜੀ, ਹੈ ਨਾ। ਇਹ ਲਓ ਜੀ, ਡਿਜ਼ਾਈਨ ਦੇਖੋ ਲਹਿਰੀਆ। ਆਹ ਦੇਖੋ, ਗੱਲਾਂ ਹੋਣਗੀਆਂ ਗਹਿਰੀਆਂ, ਇਹਦੇ ਉੱਪਰ ਆ ਗਈਆਂ ਲਹਿਰੀਆਂ, 100 ਰੁਪਏ ਦਾ ਸੂਟ। ਇਹ ਦੇਖੋ, ਮੇਰੇ ਕੋਲ ਨਾ ਲੰਪ ਦੇ ਲੰਪ ਹੈ, ਜਿਵੇਂ ਕੋਈ ਫੇਰੀ ਵਾਲਾ ਆ ਗਿਆ, ਕੋਈ ਰੈਡੀਮੇਡ ਕਿਸੇ ਦੀ ਫੈਕਟਰੀ ਹੈ। ਦਿਖਾ ਲੰਪ ਦਿਖਾ ਰਾਜੇ। ਕਿਸੇ ਨੇ ਮੇਰੇ ਕੋਲ 100-100 ਮੀਟਰ ਲੈਣਾ ਇੱਕ ਇੱਕ ਨਾਲ ਦਾ, 100-100 ਮੀਟਰ ਮਿਲ ਜਾਏਗਾ। ਇਹ ਨਹੀਂ ਵੀ 10 ਸੂਟ ਰੱਖੇ ਪਏ ਆ, ਵੀਡੀਓ ਪਾ ਦੀ ਆ, ਮਾਲ ਹੈ ਨਹੀਂ। ਚਲੋ ਲੰਪ ਤੇ ਲੰਪ ਹੈਗਾ ਜੀ। 100 ਰੁਪਏ ਸੂਟ, 100 ਰੁਪਏ ਸੂਟ। ਲੋ ਜੀ, ਤੁਹਾਨੂੰ ਪਹਿਲੇ ਦਿਖਾਇਆ ਆਪਾਂ ਨੇ 100 ਰੁਪਏ ਸੂਟ। ਤੁਸੀਂ ਵੀਡੀਓ ਨਾਲ ਜੁੜੇ ਰਹਿਣਾ, ਤੁਹਾਨੂੰ ਵੈਰਾਈਟੀ ਦਿਖਾਵਾਂਗੇ ਇੱਕ ਤੋਂ ਇੱਕ ਵੱਧ ਕੇ। ਹੁਣ ਤੁਹਾਨੂੰ ਦਿਖਾਵਾਂਗੇ ਆਲ ਓਵਰ ਸੂਟ, ਕਾਟਨ ਦਾ ਸੂਟ, ਚੁੰਨੀ ਆ ਜਾਏਗੀ ਨਾਲ। ਆਲ ਓਵਰ ਸੂਟ, ਚੁੰਨੀ ਆ ਜਾਏਗੀ ਨਾਲ, ਗਰਲਿਸ਼ ਪੈਟਰਨ ਪ੍ਰਿੰਟ ਆਣਗੇ। ਦੁਪੱਟਾ ਦੇਖੋ ਜੀ ਫੜ ਕੇ, ਆ ਦੇਖੋ, ਆਲ ਓਵਰ ਸੂਟ, ਦੁਪੱਟਾ ਨਾਲ। ਰੰਗ ਦਿਖਾ ਦੇ ਬਸ ਪੈਟੇ, ਰੰਗ ਆਣਗੇ ਚਾਰ, ਦੋ ਦੁਪੱਟੇ ਸਭ ਦੇ ਨਾਲ ਹੈਗੇ ਜੀ, ਇੱਕ ਰੰਗ ਬਲੂ, ਇੱਕ ਰੰਗ ਮਹਿੰਦੀ।
ਹੂੰ
Rate ਵਿਕਦੇ ਆ ਜੀ, ਮਾਰਕੀਟ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਜਿੱਥੇ ਫੜੀਆਂ ਲੱਗਦੀਆਂ, ਲੋਕੀ ਵੇਚਦੇ ਆ 350 ਰੁਪਏ ਸੂਟ।
ਹੂੰ
ਰਖੜੀ ਦੀ ਆਪਾਂ ਸੇਲ ਲਗਾਉਂਦੇ ਆ ਹਰ ਸਾਲ ਬਾਬਾ ਜੀ ਦੀ ਕਿਰਪਾ ਨਾਲ। ਆਪਾਂ ਇਸ ਮਹੀਨੇ ਪੂਰੀ ਸੇਵਾ ਕਰਦੇ ਆ ਭੈਣਾਂ ਦੀਆਂ, ਭਰਾਵਾਂ ਦੀਆਂ, ਜਿਹੜੇ ਸਾਡੇ ਕਸਟਮਰ ਜੁੜੇ, ਸਾਡੇ ਨਾਲ ਜੁੜੇ ਪਏ ਹੈਗੇ। ਆਪਾਂ ਦਵਾਂਗੇ ਸੂਟ, ਜਿਹੜਾ ਚੈਨਲ ਨੂੰ ਫੋਲੋ ਕਰੇਗਾ, 300 ਰੁਪਏ ਦਾ ਇੱਕ ਸੂਟ, ਇੱਕ ਦੇ ਨਾਲ ਇੱਕ ਫ੍ਰੀ।
ਬਾਤ ਹੈ, ਕੀ ਬਾਤ ਹੈ। ਤੁਸੀਂ ਕਲਰ ਵੀ ਦੇਖੋ
ਮਾਰਾ 150 ਰੁਪਏ ਦਾ ਸੂਟ, ਦੁਪੱਟਾ ਆ ਗਿਆ ਨਾਲ। ਇਹ ਡਿਜ਼ਾਈਨ ਦੇਖੋ, ਜਿਗ ਜੈਗ ਡਿਜ਼ਾਈਨ ਦੇਖੋ, ਗੁੰਗੀ ਬੋਲ ਵੇਗੀ ਹੈ।
ਕਿਆ,
150 ਰੁਪਏ ਦਾ ਸੂਟ, ਦੁਪੱਟਾ ਨਾਲ। ਚਲੋ
ਔਰ ਤੁਸੀਂ ਡਿਜ਼ਾਈਨ ਦੇਖੋ, ਤੁਸੀਂ ਇਦਾਂ ਲੱਗ ਰਿਹਾ ਕਿਸੇ ਵੱਡੇ ਵੱਡੇ ਡਿਜ਼ਾਈਨਰ ਦੇ, ਜਿਵੇਂ ਫਿਲਮ ਸਟਾਰਾਂ ਨੇ ਪਾਏ ਹੁੰਦੇ ਆ।
ਉਹ ਮਹਾਰਾਜ, ਇਹਦੇ ਧੀਰੂ ਭਾਈ ਅੰਬਾਨੀ ਦੇ ਘਰ ਵਿਆਹ ਹੋਇਆ ਸੀ, ਉਹਨਾਂ ਨੇ ਡਰੈਸ ਇਸ ਤਰ੍ਹਾਂ ਦੇ ਕੱਪੜੇ 'ਚ ਪਾਈਆਂ ਸੀ, ਪਰ ਉਹਨਾਂ ਲਿਆ ਸੀ ਮੋਲਾਂ ਚੋਂ।
ਹੂੰ
ਡਿਜ਼ਾਈਨਿੰਗ ਸਾਰੀ ਇਹੀ ਆ ਜਾਏਗੀ।
ਹੂੰ
ਤੁਸੀਂ ਚੰਗੇ ਚੰਗੇ ਦੇਖ ਲਓ ਆਰਟਿਸਟ, ਸਭ ਨੇ ਚੀਜ਼ਾਂ ਐ ਪਾਈਆਂ ਹੁੰਦੀਆਂ, ਬਾਹਰੋਂ ਖਰੀਦੀਆਂ ਮਹਿੰਗੀਆਂ, ਜੈਸਾ ਹੋਏਗਾ ਸ਼ੋਰੂਮ ਵੈਸਾ ਰੇਟ ਹੋਏਗਾ ਉੱਥੇ ਜੀ।
ਹੂੰ
150 ਰੁਪਏ ਦਾ ਸੂਟ ਆਲ ਓਵਰ, ਚੁੰਨੀ ਆ ਜਾਏਗੀ ਨਾਲ। ਡਿਜ਼ਾਈਨ ਨੰਬਰ 1 ਦਿਖਾਤਾ, ਡਿਜ਼ਾਈਨ ਨੰਬਰ 2 ਆ ਗਿਆ, ਡਿਜ਼ਾਈਨ ਨੰਬਰ ਆ ਗਿਆ 3। ਹਲੋ ਜੀ, ਇਹਦੇ ਉੱਪਰ ਬਣੀਆਂ ਵੀ ਬੂਟੀਆਂ। ਹਲੋ ਜੀ, 150 ਰੁਪਏ ਸੂਟ ਦੇ ਰਹੇ ਹਾਂ ਜੀ ਚੁੰਨੀ ਨਾਲ। ਕਪੜਾ ਐਸਾ ਹੈ ਦੇਖੋ, ਕੱਪੜੇ ਚੋਂ ਆਉਂਦੀ ਹੈ ਆਵਾਜ਼, ਪਾ ਲੇਗੀ ਕੁੜਮਣੀ ਹੋਏਗੀ ਨਹੀਂ ਨਾਰਾਜ਼। 150 ਰੁਪਏ ਦਾ ਸੂਟ ਚੁੰਨੀ ਨਾਲ ਹੈ। ਦੇਖੋ ਜੀ, ਦੁਪੱਟਾ ਆ ਜਾਏਗਾ ਨਾਲ। 150। ਡਿਜ਼ਾਈਨ ਦੇਖੋ ਜੀ, ਰੰਗ ਦੇਖੋ ਚਾਰ, ਚਾਹੇ ਪਾਓ ਅੰਦਰ ਚਾਹੇ ਪਾਓ ਬਾਹਰ, ਤੁਸੀਂ ਕਿਸੇ ਨਾਲ ਰੇਟ ਦਾ ਨਹੀਂ ਕਰਨਾ ਵਿਚਾਰ।
ਹੂੰ
ਪੜੋਸਣਾ ਕਹਿਣਗੀਆਂ 500 ਦਾ ਸੂਟ ਪਾਇਆ ਜੀ।
ਕੀ ਬਾਤ।
ਆਪਾਂ ਦੇ ਰਹੇ ਹਾਂ ਰਖੜੀ ਦੇ ਲਾਈ ਹੈ ਸੇਲ, ਆਪਾਂ 150 ਰੁਪਏ ਕਰਦਾ ਰੇਟ, ਚਾਹੇ ਹੋਏ ਰਿਟੇਲ ਚਾਹੇ ਹੋਏ Wholesale.
ਹੂੰ
ਹਲੋ ਜੀ ਸਿਆਣੀਆਂ, ਹਲੋ ਜੀ, ਕੋਈ ਮੰਗੇ ਦਾਦੀ ਵਾਸਤੇ ਲੈਣਾ, ਕੋਈ ਨਾਨੀ ਵਾਸਤੇ ਲੈਣਾ। ਹਲੋ ਜੀ, ਬੂਟੀ ਆ ਗਈ ਬਰੀਕ, ਗਾਹਕਾਂ ਦੀ ਖਤਮ ਹੋ ਗਈ ਉਡੀਕ ਵੀ ਸ਼੍ਰੀ ਕ੍ਰਿਸ਼ਨਾ ਨੇ ਸੇਲ ਕਦ ਲਾਣੀ ਹੈਗੀ। ਅੱਗੇ ਆ ਗਏ ਕਰਵੇ, ਅੱਗੇ ਆ ਗਏ ਝੱਖਰੇ, ਇਸ ਰੇਟ 'ਚ ਕਪੜਾ ਕਿਤੇ ਨਾ ਟੱਕਰੇ।
ਹੂੰ
150 ਰੁਪਏ ਦਾ ਸੂਟ, ਚੁੰਨੀ ਆ ਜਾਏਗੀ ਨਾਲ, ਸੱਸ ਮਾਰੇਗੀ ਬੈੱਡ ਤੋਂ ਛਾਲ ਹੈ, ਮੇਰੇ ਵਾਸਤੇ ਚਾਰ ਸੂਟ ਲੈ ਕੇ ਆਈ ਤੂੰ।
ਤੇ ਚੁੰਨੀ ਨਾਲ।
ਹਲੋ ਰੰਗ ਲੋ ਕਰੀਮ, ਸੱਸ ਨੇ ਕਹਿਣਾ ਬਹੂ ਨੇ ਚਾਹ ਚ ਪਾਤੀ ਆ ਅਫੀਮ, ਮੈਂ ਸੂਟ ਪਾ ਕੇ ਨੱਚਣ ਲੱਗ ਗਈ ਆਇਆ। 150 ਰੁਪਏ ਦਾ ਸੂਟ।
ਬਸ ਸੱਸ ਨੂੰ ਦੱਸਿਓ ਨਾ।
ਉਹ ਮਹਾਰਾਜ, ਸੱਸ ਨੂੰ ਦਿੱਤਾ Rate ਦੱਸ, ਉਹਨੇ ਜਾਣਾ ਥੋੜੀ ਨੱਸ ਵੀ ਮੈਂ ਵੀ ਲੈ ਕੇ ਆਵਾਂ 10 12 suit. ਕਿੱਥੋਂ 150 ਲੈ ਕੇ ਆਈ ਤੂੰ?
ਹਾਂ, ਪਰ ਸੱਸ ਨੂੰ ਪਤਾ ਲੱਗੇ ਜਾਣਾ Video ਦੇ ਰਾਹੀਂ।
ਉਹ ਮਹਾਰਾਜ, ਜੇ ਦੇਖੇਗੀ Video ਸੱਸ, ਉਹਨੇ ਸੁੱਤੇ ਤੇ ਪੈਣਾ ਹੱਸ। ਬਹੂ ਨੇ ਕਹਿਣਾ, ਬੀਬੀ ਨੂੰ ਕੀ ਹੋ ਗਿਆ? ਬੀਬੀ ਸੁੱਤੇ ਸੁੱਤੇ ਰਹੀ ਹੈ ਹੱਸ, ਇਹਨੂੰ ਮੈਂ ਖਵਾਵਾਂ ਠੰਡੇ ਦੁੱਧ ਨਾਲ ਰਸ। ਹੁਣ ਤੁਹਾਨੂੰ ਮੈਂ ਆਈਟਮ ਦਿਖਾ ਰਿਹਾ ਜੀ। ਇਹ ਆਈਟਮ ਚੰਡੀਗੜ੍ਹ ਹਰ ਸ਼ੋਰੂਮ 'ਚ ਵਿਕ ਰਹੀ ਹੈ। ਚੰਡੀਗੜ੍ਹ ਦੇ ਹਰ ਮੋਲ 'ਚ ਚਲੇ ਜਾਓ, ਹਰ ਸ਼ੋਰੂਮ 'ਚ ਵੈਰਾਈਟੀ ਮਿਲੇਗੀ। ਇਹਨੂੰ ਕਹਿੰਦੇ ਆ ਕੱਪੜੇ ਨੂੰ ਮੋਡਾਲ। 2.5 ਮੀਟਰ ਸ਼ਰਟ ਹੈ, 3 ਮੀਟਰ ਦੀ ਰਿਓਨ ਦੀ ਸਲਵਾਰ ਹੈ। ਹਲੋ ਜੀ, ਦੁਪੱਟਾ ਆ ਜਾਏਗਾ ਮਸਲੀਨ। ਹਲੋ ਜੀ, ਸੂਟ ਵਿਕਦਾ ਜੀ 1500 ਦਾ, 2000 ਰੁਪਏ ਦਾ। ਆ ਦੇਖੋ ਜੀ, ਧਿਆਨ ਨਾਲ ਦੇਖੋ, ਥੋੜਾ ਕੈਮਰਾ ਕਰੋ ਜ਼ੂਮ। ਬ੍ਰਾਂਡ ਉੱਪਰ ਲਿਖਿਆ, ਕੁਆਲਿਟੀ ਲਿਖੀ ਹੈ, digital muslin top, rayon bottom, muslin ਦੁਪੱਟਾ। ਇਹ ਨਹੀਂ ਵੀ ਗੱਪਾਂ ਮਾਰੀ ਜਾ ਰਹੇ ਹਾਂ, ਜੋ ਚੀਜ਼ ਕਹਿ ਰਹੇ ਹਾਂ ਠੀਕ ਕਹਿ ਰਹੇ ਹਾਂ। ਹਲੋ ਜੀ।
ਇਹਨਾਂ ਦਾ ਕੀ ਪ੍ਰਾਈਸ ਹੈ ਸਰ?
ਸਰ, ਇਹਦੀ ਰਿਟੇਲਿੰਗ ਹੋ ਰਹੀ ਹੈ 1400, 1500, 2000। ਜਿਹੜਾ ਚੈਨਲ ਤੁਹਾਡਾ ਫੋਲੋ ਕਰੇਗਾ, ਬਾਰ-ਬਾਰ ਮੈਂ ਇੱਕੋ ਗੱਲ ਰਿਪੀਟ ਕਰ ਰਿਹਾ, Video ਸ਼ੇਅਰ ਕਰੇਗਾ, ਉਹਨੂੰ ਆਪਾਂ ਸੂਟ ਦੇਵਾਂਗੇ 1100 ਰੁਪਏ ਦਾ ਸੂਟ ਇੱਕ ਦੇਵਾਂਗੇ ਤੇ ਇੱਕ ਨਾਲ ਫ੍ਰੀ ਦੇਵਾਂਗੇ।
ਕੀ ਬਾਤ ਹੈ ਜੀ, ਕਿਆ ਬਾਤ ਹੈ।
ਉਹ ਮਹਾਰਾਜ, 1100 ਦਾ।
ਮੈਂ ਸੋਚਿਆ 1100 ਤੇ ਰੁਕ ਜਾਓਗੇ ਤੁਸੀਂ।
ਉਹ ਮਹਾਰਾਜ, ਜੇ ਆਪਾਂ ਰੁਕ ਗਏ ਤੇ ਸਾਡੇ ਕੋਲ ਗਾਹਕ ਆਣੇ ਮੁੱਕ ਗਏ। ਜੇ ਆਪਾਂ ਝੁਕਾਂਗੇ, ਹੌਲੀ ਹੌਲੀ ਚੱਲਾਂਗੇ, ਤਾਂ ਹੀ ਗਾਹਕ ਨੂੰ ਆਪਣੀ ਤਰਫ ਬੁਲਾਵਾਂਗੇ ਜੀ।
ਸਹੀ ਹੈ।
ਇਹ ਡਿਜ਼ਾਈਨ ਦੇਖ ਲਓ। ਇਹ ਜਿਹੜਾ ਚੰਗਾ ਕਸਟਮਰ ਹੈਗਾ ਨਾ, ਉਹਨੂੰ ਪਤਾ ਚੱਲ ਜਾਏਗਾ ਵੀ ਮੈਂ ਸੂਟ ਕਿੰਨੇ ਦਾ ਲਿਆ।
ਬਿਲਕੁਲ ਬਿਲਕੁਲ
ਇਹ ਸੇਮ ਡਿਜ਼ਾਈਨ ਰਾਮ ਟੈਕਸ ਦਾ ਹੈ। ਆਪਾਂ ਨੇ ਤਿਆਰ ਕਰਾਇਆ, ਲਾਲੀ ਮਿਲ ਦਾ ਮਾਲ ਹੈ ਸੂਰਤ ਦਾ।
ਠੀਕ ਹੈ।
ਸੂਟ ਦਵਾਂਗੇ 1100 ਰੁਪਏ ਦੇ ਦੋ ਸੂਟ। ਇਹਦੇ ਕਲਰ ਦੇਖੋ ਜੀ ਚਾਰ। ਤੁਸੀਂ ਚਾਹੇ ਸੂਟ ਜਿਹਨੂੰ ਗਿਫਟ, ਤੁਸੀਂ ਕਿਸੇ ਨੂੰ 2100 ਰੁਪਏ ਦੇਣਾ ਨਾ, ਇਹ ਸੂਟ ਦੇ ਦਿਓ ਜੀ। ਆਹ ਲਓ ਜੀ, ਡਿਜ਼ਾਈਨ ਨੰਬਰ 1 ਹੈ, ਡਿਜ਼ਾਈਨ ਨੰਬਰ 2 ਹੈ।
ਬਾਤ ਹੈ ਜੀ। ਔਰ ਕਲਰ ਵੀ ਇੱਕ ਤੋਂ ਇੱਕ ਪਏ ਆ।
ਡਿਜ਼ਾਈਨ ਨੰਬਰ 2 ਆ ਗਿਆ, ਬ੍ਰਾਈਟ ਚਾਰਟ। ਆ ਦੇਖੋ ਜੀ, ਇਹ ਸੇਮ ਸੂਟ ਪਾ ਰੱਖਿਆ ਉਹਨੇ ਸੁਰਿੰਦਰ ਬਿੱਟੀ ਨੇ, ਜਿਹਨੇ ਗਾਣਾ ਨਹੀਂ ਗਾਇਆ, ਹੋ ਗਈ ਮੰਗਣੀ ਨੀ ਮੇਰੀ ਹੋ ਗਈ ਮੰਗਣੀ, ਮੈਨੂੰ ਗੋਡੇ ਗੋਡੇ ਚੜਿਆ ਚਾਅ।
ਅੱਛਾ ਜੀ।
ਇਹ ਸੇਮ ਸੂਟ ਪਾ ਰੱਖਿਆ ਉਹਨੇ ਜੀ। ਆ ਲਓ ਜੀ, ਆਹ ਲਓ ਜੀ। 1100 ਰੁਪਏ ਜਾਣਗੇ ਦੋ। ਚਾਹੇ ਪਾਏ ਚਾਚੀ, ਚਾਹੇ ਪਾਏ ਮਾਮੀ, ਚਾਹੇ ਸਵਾਏ ਪਟਿਆਲਾ ਸਲਵਾਰ, ਚਾਹੇ ਸਵਾਏ ਪਜਾਮੀ। 3 ਮੀਟਰ ਕਪੜਾ ਨਾਲ ਜੀ।
ਅੱਛਾ ਜੀ। 3 ਮੀਟਰ ਕੱਪੜਾ ਨਾਲ ਸਲਵਾਰ ਦਾ।
3 ਮੀਟਰ ਸਲਵਾਰ ਜੀ ਨਾਲ।
ਕੀ ਬਾਤ ਹੈ।
ਹਲੋ ਜੀ, ਡਿਜ਼ਾਈਨ ਨੰਬਰ ਆ ਗਿਆ 3। कपड़े का नाम है ਮਸਲੀਨ। ਜਿਹੜੀ ਪਾ ਲੇਗੀ ਭੁੱਲ ਜੇਗੀ ਪਾਣੀ ਜੀਨ। ਉੱਪਰ ਵਰਕ ਆ ਗਿਆ ਆਰੀ, ਚੀਜ਼ ਹੈਗੀ ਬੜੀ ਪਿਆਰੀ। ਜਿਹੜੀ ਪਾ ਲੇਗੀ ਲੱਗੇਗੀ ਬੜੀ ਪਿਆਰੀ। ਉਹਨਾਂ ਦਾ ਪ੍ਰਾਹੁਣਾ ਕਹੇਗਾ, ਚੱਲ ਆਪਾਂ ਘੁੰਮ ਕੇ ਆਈਏ, ਤੈਨੂੰ ਮੈਂ ਕਰਾ ਕੇ ਲਿਆਵਾਂ ਹੋਰ ਸਫਾਰੀ।
ਕੀ ਬਾਤ।
ਉਹ ਲੈ ਜਾਏਗਾ ਉਹਨੂੰ ਸ਼ਿਮਲਾ, ਉਹ ਕਹੇਗੀ ਮੇਰੀ ਝੱਲੀ ਲੱਗ ਰਹੀ ਮੈਨੂੰ ਬਿਮਲਾ। ਜਿਹੜੀ ਸੂਟ ਪਾ ਲੇਗੀ ਲੱਗੇਗੀ ਸੋਹਣੀ, ਪ੍ਰਾਹੁਣਾ ਮਾਰੇਗਾ ਕੂਹਣੀ, ਚੱਲ ਵੇਖ ਕੇ ਆਈਏ, ਫਿਲਮ ਦੇਖ ਕੇ ਆਈਏ। ਫਿਰ ਅਗਲੀ ਗਾਏਗੀ ਗਾਣਾ, ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ।
ਹਲੋ ਜੀ, ਦੁਪੱਟਾ ਆ ਜਾਏਗਾ ਨਾਲ ਮਸਲੀਨ ਦਾ ਜੀ। 1550 ਵਾਲਾ ਸੂਟ ਹੈ ਜੀ, ਹਰ ਕਸਟਮਰ ਧਿਆਨ ਨਾਲ ਦੇਖੇ ਜੀ। ਤੁਹਾਨੂੰ ਸੂਟ ਦਵਾਂਗੇ 550 ਰੁਪਏ ਦਾ ਸੂਟ, ਰਾਖੀ ਸਪੈਸ਼ਲ ਸੇਲ ਮੇਲਾ।
ਇਹ 550 ਰੁਪਏ ਦਾ ਸੂਟ ਹੈ?
ਉਹ ਬਾਊ ਜੀ, 550, ਜਿਹੜੀ ਪਾ ਲੇਗੀ ਉਹਦਾ ਹੋ ਜਾਏਗਾ ਵਿਆਹ।
ਕੀ ਬਾਤ ਹੈ ਜੀ, ਕੀ ਬਾਤ ਹੈ।
ਹੋਰ ਉਹਦਾ ਖੁੱਲ ਜਾਏਗਾ ਹਮਾਰਾ ਵਿਆਹ ਦਾ ਰਾਹ। ਰੰਗ ਦੇਖ ਲਓ ਕਿੰਨੇ ਸੋਹਣੇ ਰੰਗ ਆ ਗਿਆ ਯੈਲੋ, ਜਿਸ ਟਾਈਮ ਪਾ ਲੇਗੀ ਸਾਰੀ ਸਹੇਲੀਆਂ ਕਹਿਣਗੀਆਂ ਹੈਲੋ, ਬੜੀ ਸੋਹਣੀ ਲੱਗ ਰਹੀ ਹੈ, ਸੂਟ ਕਿੱਥੋਂ ਲੈ ਕੇ ਆਈ ਹੈ। ਹਲੋ ਜੀ, ਰੰਗ ਦੇਖੋ ਕਿੰਨਾ ਸੋਹਣਾ, ਗਾਜਰੀ ਪੀਚ।
ਸਹੀ ਗੱਲ ਹੈ। Peach colour.
ਤੁਸੀਂ ਸੂਟ ਪਾ ਕੇ ਦੋ ਸਪੀਚ, ਸਾਰੇ ਕਹਿਣ ਮਹਾਰਾਣੀ ਪੁਨੀਤ ਕੌਰ ਆ ਗਈ ਜੀ। Rate ਸੁਣ ਲਓ ਮਹਾਰਾਜ, ਕਿੱਥੇ ਵੀ ਨਹੀਂ ਹੋਣਾ। 550, ਰਖੜੀ ਬੰਪਰ ਸੇਲ ਮੇਲਾ, Shri Krishna Emporium, ਮੇਨ ਬਾਜ਼ਾਰ, Trivedi camp near Derabassi. Google ਤੇ ਕਰੋ ਸਰਚ, ਦਿਮਾਗ ਦੁਨੀਆ ਜ਼ਿਆਦਾ ਕਰੋ ਖਰਚ, ਤੁਸੀਂ ਸ਼ੋਪ ਤੇ ਪਹੁੰਚ ਜਾਓਗੇ Shri Krishna Emporium Derabassi ਪਾ ਕੇ ਜੀ। ਹਲੋ ਜੀ, ਹੁਣ ਦਿਖਾਵਾਂਗੇ ਮਸਲੀਨ ਦੇ ਉੱਪਰ ਬਲੋਕ ਪ੍ਰਿੰਟ ਜੀ। ਬਲੋਕ ਪ੍ਰਿੰਟ ਪਲੱਸ ਆ ਜਾਏਗਾ ਆਰੀ ਵਰਕ ਜੀ। ਇੰਸਟਾਗ੍ਰਾਮ ਤੇ ਭੈਣਾਂ ਸੂਟ ਵੇਚਦੀਆਂ 2000, 2200, 2500। ਇਹਨੂੰ ਕਹਿੰਦੇ ਆ ਹੈਂਡਮੇਡ ਸੂਟ। ਹੈਂਡਮੇਡ ਦਾ ਮਤਲਬ ਕੀ ਹੈ ਜੀ? ਮਸਲੀਨ ਆਲ ਓਵਰ ਹੈ, ਇਹ ਜੋ ਉੱਪਰ ਬਲੋਕ ਪ੍ਰਿੰਟਿੰਗ ਹੈ ਸਾਰੀ ਹੈਂਡਮੇਡ ਹੈ ਜੀ।
ਅੱਛਾ ਜੀ।
ਇਹਦੇ ਉੱਪਰ ਆਰੀ ਦਾ ਕੰਮ ਹੈ ਜੀ, ਦੋ ਦੋ ਕੰਮ ਕੀਤੇ ਹੋਏ, ਸਲੀਵਸ ਆਣਗੀਆਂ ਸਾਈਡ ਤੇ ਜੀ, ਨਾਲ ਦੁਪੱਟਾ ਆ ਜਾਏਗਾ। ਦੇਖੋ ਜੀ, ਆ ਲਓ ਜੀ
ਓ ਦੁਪੱਟਾ ਬੜਾ ਖੂਬਸੂਰਤ ਹੈ।
ਦੁਪੱਟਾ ਦੇਖੋ ਸਰ, ਰੰਗ ਹੈਗਾ ਲਵੰਡਰ, ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਜੀ।
ਕੀ ਬਾਤ ਹੈ ਜੀ, ਕੀ ਬਾਤ ਹੈ। ਸਹੀ ਹੈ।
ਸੂਟ ਵਿਕਦਾ 2000, 2200 ਦਾ ਜੀ। ਆਪਾਂ ਦਵਾਂਗੇ ਰਖੜੀ ਸੇਲ ਤੇ 600 ਰੁਪਏ ਦਾ ਸੂਟ ਦਵਾਂਗੇ ਜੀ।
600 ਰੁਪਏ ਦਾ ਸੂਟ ਹੈ ਜੀ ਇਹ।
ਉਹ ਬਾਊ ਜੀ, ਗਾਹਕਾਂ ਨੂੰ ਕਰੀਏ ਖੁਸ਼, ਤਦੀ ਗਾਹਕ ਤੁਹਾਡੇ ਚੈਨਲ ਨੂੰ ਕਰੇਗਾ ਲਾਈਕ ਵਾਲਾ ਬਟਨ ਪੁਸ਼।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ ਜੀ,
600 ਰੁਪਏ ਕਰਦਾ ਜੀ ਰੇਟ। ਮੈਂ ਗਾਹਕਾਂ ਨੂੰ ਕਰ ਰਿਹਾ ਰਿਕਵੈਸਟ, ਤੁਸੀਂ ਹੋਣਾ ਨਾ ਲੇਟ। ਰੰਗ ਦੇਖੋ ਲਵੰਡਰ, ਰੰਗ ਦੇਖੋ ਪੀਚ, ਰੰਗ ਦਿਖਾਵਾਂਗੇ ਇੱਕ ਤੋਂ ਇੱਕ ਵੱਧ ਕੇ।
ਕੀ ਬਾਤ ਹੈ ਜੀ।
ਹਲੋ ਜੀ, ਚੀਜ਼ਾਂ ਬਹੁਤ ਹੈਗੀਆਂ, ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਡਾ ਮਨ ਗਾਰਡਨ ਗਾਰਡਨ ਹੋ ਜਾਏਗਾ। ਹਲੋ, ਦੁਪੱਟਾ ਵੀ ਨਾਲ ਬਲੋਕ ਪ੍ਰਿੰਟ ਦਾ ਜੀ। 600 ਰੁਪਏ ਸੂਟ ਜਾਏਗਾ ਜੀ, 600 ਰੁਪਏ।
ਔਰ ਕਲਰ ਵੀ ਇੱਕ ਤੋਂ ਇੱਕ ਪਏ ਆ।
ਉਹ ਸਰਦਾਰ ਜੀ, ਆ ਦੇਖੋ ਜੀ, ਚੀਜ਼ਾਂ ਦਿਖਾ ਦਾਂਗੇ ਵੱਖਰੀਆਂ।
ਕੀ ਬਾਤ ਹੈ ਜੀ।
ਹਲੋ, 5-5 ਮੀਟਰ ਕੱਪੜੇ ਆ, ਇਹ ਨਹੀਂ ਕੱਪੜਾ 4.5 ਹੈ, 4.25 ਹੈ, ਨਾਲ ਦੁਪੱਟੇ ਹੈਂਡਮੇਡ ਦੁਪੱਟੇ ਜੀ। ਲੋਕੀ ਸੇਲ ਲਗਾ ਕੇ ਵੇਚਦੇ ਆ, ਮੇਰੇ ਕੋਲ ਜਲੰਧਰ ਤੱਕ ਤੋਂ ਗਾਹਕ ਆਉਂਦੇ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ। ਲੋਕੀ ਸੇਲ ਲਗਾ ਕੇ ਵੇਚਦੇ ਆ 2000 ਦਾ ਸੂਟ 50% ਡਿਸਕਾਊਂਟ ਲੁਧਿਆਣੇ ਵਰਗੇ ਸ਼ਹਿਰ 'ਚ। ਆਪਾਂ ਦਵਾਂਗੇ 600 ਰੁਪਏ ਸੂਟ ਦਵਾਂਗੇ ਜੀ। ਹਲੋ ਜੀ,
ਔਰ ਕੱਪੜਾ ਦੇਖੋ ਤੁਸੀਂ, ਚੁੰਨੀ ਦਾ ਵੀ ਕੱਪੜਾ ਕਿੰਨਾ,
ਦੁਪੱਟੇ ਕਹਿੰਦੇ ਸਰਦਾਰੀ ਸੂਟ, ਭੈਣਾਂ ਪਾਉਂਦੀਆਂ ਕੁੜੀਆਂ ਵਾਸਤੇ, ਜਿਵੇਂ ਰਖੜੀਆਂ ਆ ਗਈਆਂ, ਤੀਜਾਂ ਆ ਗਈਆਂ, 1100 ਰੁਪਏ ਲਾਣਾ ਹੈ, ਕੁੜੀ ਨੂੰ ਸੂਟ ਦੇਣਾ ਹੈਗਾ, ਇਹ ਚੀਜ਼ ਦੋ 1100 ਮਿੱਟੀ ਦੇ ਅੱਗੇ ਜੀ।
ਔਰ ਬਾਰਡਰ ਤੇ ਵੀ ਕੰਮ ਹੋਇਆ ਹੋਇਆ।
ਹਾਂਜੀ, ਸਾਈਡ ਤੇ ਲੈਸ ਲੱਗੀ ਵੀ ਹੈ ਸੋਹਣੀ। 600 ਰੁਪਏ ਸੂਟ ਆ ਗਿਆ ਜੀ।
ਔਰ ਰੇਟ ਸਿਰਫ 600 ਰੁਪਏ।
1500 ਵਾਲਾ ਸੂਟ ਹੈ, ਤੁਸੀਂ ਮੈਂ ਟਰਾਈ ਕਰ ਲਓ, ਅੰਬਾਲੇ ਚਲੇ ਜਾਓ, ਲੁਧਿਆਣੇ ਚਲੇ ਜਾਓ, ਤੁਹਾਨੂੰ ਇਸ ਪਾ ਕੱਪੜਾ ਨਹੀਂ ਮਿਲੇਗਾ ਜੀ।
ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਜੀ ਲੈਸ, ਰਾਮ ਟੈਕਸ ਦਾ ਕੱਪੜਾ, ਰੰਗ ਦਿਖਾ ਰਾਜੇ ਦੇ। ਚੀਜ਼ਾਂ ਦੇਖੋ ਜੀ, ਵੀਡੀਓ ਨਾਲ ਜੁੜੇ ਰਹੋ, ਨਜ਼ਾਰੇ ਲੈਂਦੇ ਰਹੋ Rate ਸੁਣ ਕੇ ਜੀ। ਜਿਨ੍ਹਾਂ ਨੇ ਮਹਿੰਗੇ ਲਏ ਤਾਂ ਵਿਚਾਰੇ ਪਰੇਸ਼ਾਨ ਹੋ ਜਾਣਗੇ।
ਉਹ ਤਾਂ ਸੋਚਣ ਲੱਗ ਜਾਊਗੇ ਵੀ ਯਾਰ ਗਲਤੀ ਕਰਤੀ ਕਿਤੇ ਜਾ ਕੇ ਲਾ ਕੇ ਪਹਿਲਾਂ।
ਅਸੀਂ ਪਹਿਲੇ ਸ਼੍ਰੀ ਕ੍ਰਿਸ਼ਨਾ ਦਾ ਕਿਉਂ ਨਹੀਂ ਗਏ, ਅਸੀਂ ਇਹਨਾਂ ਵੀਡੀਓ ਕਿਉਂ ਨਹੀਂ ਦੇਖੀ ਸਰਦਾਰ ਜੀ ਦੀ।
ਹਾਂ ਚਲੋ, ਜਿਹੜੇ ਦੇਖਣਗੇ ਹੁਣ ਉਹਨਾਂ ਦਾ ਫਾਇਦਾ ਹੋ ਜਾਏਗਾ।
ਇਹ ਦੇਖ। ਹਾਂਜੀ ਸਰ, ਹਾਂਜੀ, ਕਰ ਭਲਾ ਹੋ ਭਲਾ।
ਉਹ ਬੋਲਾ।
ਇਹ ਕਿਵੇਂ ਹੋਏਗਾ? ਸ਼ੇਅਰ ਦੇ ਨਾਲ, ਚੈਨਲ ਫੋਲੋ ਦੇ ਨਾਲ। ਦੁਪੱਟਾ ਦੇਖੋ ਜੀ, ਇਹ ਦੇਖੋ, ਸਾਰੀ ਰਾਤ ਤੇਰਾ ਤੱਕਦੀ ਆ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਉਹ ਸੂਟ ਆ ਗਿਆ ਦੇਖੋ ਜੀ। ਦੁਪੱਟਾ ਦੇਖੋ, ਦੁਪੱਟੇ ਉੱਪਰ ਲੱਗੀ ਹੈ ਲੈਸ, ਜਿਹੜੀ ਭੈਣ ਦੇਖ ਲੈ, ਦੇਖ ਕੇ ਕਰਦੀ ਨਹੀਂ ਬਹਿਸ, ਕਹਿੰਦੀ ਬਈ ਸੂਟ ਕਰ ਦੇ ਪੈਕ।
ਹਾਂ, ਸਹੀ ਹੈ।
ਰਾਮ ਟੈਕਸ ਦੀ ਡਿਜ਼ਾਈਨਿੰਗ ਹੈ, ਕੋਈ ਮੰਗਦਾ 1900, ਕੋਈ ਮੰਗਦਾ 2200, ਮੈਂ ਦਵਾਂਗਾ ਸੂਟ 590 ਰੁਪਏ ਦਾ ਸੂਟ।
ਇਹ 590 ਰੁਪਏ ਦਾ ਹੈ,
ਉਹ ਬਾਊ ਜੀ 590, ਹਰ ਗਾਹਕ ਆ ਕੇ ਦੁਕਾਨ ਲੱਭੇ।
ਕਮਾਲ ਹੈ।
ਐਂ ਦੇਖੋ ਪ੍ਰੋਪਰ ਸਰਦਾਰੀ ਸੂਟ ਹੈਗੇ ਜੀ,
ਔਰ ਲੈਂਥ ਵੀ ਦੇਖੋ ਚੁੰਨੀਆਂ ਦੀ।
ਲੈਂਥ ਪੂਰੀ ਸਰ। ਮਹਾਰਾਜ ਇੱਥੇ ਆਪਣਾ ਪਤਾ ਕੰਮ ਕੀ ਹੈ, ਸਾਡੇ ਕੋਲ ਗਾਹਕ ਹੈਗੇ ਸਾਰੇ ਸਰਦਾਰੀ। ਹਲੋ, ਆਪਾਂ ਕੁਆਲਿਟੀ ਨਾਲ ਤੇ ਕੱਪੜੇ ਨਾਲ ਤੇ ਸਾਈਜ਼ ਨਾਲ ਕਦੀ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਸਾਡੀ 25 ਸਾਲ ਪੁਰਾਣੀ ਹੈਗੀ ਦੁਕਾਨ, ਸਾਡੀ ਇਸ ਚੀਜ਼ ਦੀ ਹੈਗੀ ਪਛਾਣ ਵੀ ਇੱਥੇ Rate ਵੀ ਫਿਕਸ ਹੈਗੇ, ਨਿਆਣਾ ਆ ਜੇ ਸਿਆਣਾ ਜੇ Rate ਇੱਕੋ ਹੈਗੇ।
ਹੂੰ
ਦੁਕਾਨ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ 28-30 ਬੰਦਿਆਂ ਦਾ ਸਟਾਫ ਹੈਗਾ, ਸਭ ਦਾ Rate ਇੱਕੋ ਹੈ। ਇਹ ਨਹੀਂ ਕੋਈ ਬੋਲੇਗਾ 600, ਕੋਈ ਬੋਲੇਗਾ 650, ਉਹ ਕੰਮ ਨਹੀਂ ਹੈ। ਜੇ ਕੋਈ ਵਾਪਸ ਵੀ ਕਰਨ ਆ ਗਈ ਨਾ ਭੈਣ ਹਫਤੇ ਬਾਅਦ, ਆਪਾਂ ਦੱਸ ਦਾਂਗੇ ਇਹ ਜਿਹੜਾ ਆਇਆ ਵਾਪਸ ਗਿਆ ਜੀ।
ਹੂੰ ਕੀ ਬਾਤ ਹੈ ਜੀ।
ਡਿਜ਼ਾਈਨ ਦਿਖਾ ਦਾਂਗਾ ਢੇਰ। ਹਲੋ
ਔਰ ਕੁਆਲਿਟੀ ਦੇਖੋ, ਸੁਪਰਬ ਕੁਆਲਿਟੀ ਹੈ।
ਹਲੋ ਮਹਾਰਾਜ, ਸੁਪਰ ਸੇ ਵੀ ਉੱਪਰ ਕੁਆਲਿਟੀ ਦਿਖਾ ਰਿਹਾ ਡੂਪਰ।
ਹਾਂ,
ਹਲੋ, ਉਹ ਤੱਕਦੀਆਂ ਤੇਰਾ ਰਾਹ, ਤੂੰ ਪੀ ਕੇ ਕੋਣੀ ਆਇਆ ਚਾ, ਤੱਕਦੀਆਂ ਤੇਰਾ ਰਾਹ। ਇਹ ਕਹਿੰਦਾ ਮੇਰਾ ਦੁਬਾਰਾ ਕਰਾ ਦੋ ਵਿਆਹ। ਇਹਨੂੰ ਗੋਡੇ ਗੋਡੇ ਸ਼ਕਲ ਦਿਖਾ ਇੱਧਰ, ਆਪਕਾ ਧਿਆਨ ਕਿਧਰ ਹੈ, ਹਮਾਰਾ ਜੋਨੀ ਇਧਰ ਹੈ। ਇਹ ਸਾਡਾ ਹੈਡ ਸੇਲਮੈਨ, ਕੋਈ ਭੈਣ ਹੈ ਕੋਈ ਭਰਾ ਹੈ, ਆਪਾਂ ਕਹਿੰਦੇ ਨਹੀਂ ਸਾਡੀ ਦੁਕਾਨ ਦਾ ਸਟਾਫ, ਆਪਣਾ ਪਰਿਵਾਰ ਕਹਿੰਦੇ ਆ ਜੀ ਆਪਾਂ ਉਹਨਾਂ ਨੂੰ।
ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ।
ਹਲੋ ਜੀ, 590 90 ਦੇ ਸੂਟ ਜਾਣੇ ਆ ਸਾਰੇ ਜੀ। ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਮਸਲੀਨ ਸਲਵਾਰ ਕਢਾਈ। ਹਲੋ ਜੀ, ਅੱਜ ਕੱਲ੍ਹ ਨਾ ਸਲਵਾਰ ਕਢਾਈ ਦਾ ਬਹੁਤ ਕਰੇਜ਼ ਚੱਲ ਰਿਹਾ, ਡਿਜ਼ਾਈਨਿੰਗ ਆਫ ਇੰਸਟਾਗ੍ਰਾਮ। ਇਹ ਦੇਖੋ ਜੀ, ਸੇਮ ਬਣੇਗਾ ਸੂਟ। ਇਹ ਦੇਖੋ ਨਾ ਸਲਵਾਰ, ਇਹ ਨਹੀਂ ਵੀ 2 ਮੀਟਰ ਸਲਵਾਰ ਲਾ ਦੀ, 3 ਮੀਟਰ ਸਲਵਾਰ ਹੈ, ਦੂਰੀ ਹੈ। ਇਹ ਦੇਖੋ ਜੀ, 3 ਮੀਟਰ ਦੀ ਸਲਵਾਰ ਜਿਸ ਟਾਈਮ ਪਾ ਕੇ ਹੋਏਗੀ ਤਿਆਰ, ਹੈਲੋ ਖੁਸ਼ ਹੋ ਜਾਏਗਾ ਸਾਰਾ ਪਰਿਵਾਰ।
ਹੂੰ
ਡਿਜ਼ਾਈਨ ਦੇਖੋ ਜੀ, ये आपको फोटो दिखा प्रकाश इसकी। 2.5 ਮੀਟਰ ਸ਼ਰਟ ਹੈ ਜੀ, 3 ਮੀਟਰ ਦੀ ਸਲਵਾਰ ਹੈ, ਫੋਟੋ ਵਾਲੇ ਡਿਜ਼ਾਈਨ ਹੈ। ਡਿਜ਼ਾਈਨ ਮੇਰੇ ਕੋਲ ਬਾਬਾ ਜੀ ਦੀ ਕਿਰਪਾ ਨਾਲ 40-50 ਡਿਜ਼ਾਈਨ ਹੈ, ਤੁਹਾਨੂੰ ਮੈਂ ਸਾਰੇ ਦਿਖਾ ਨਹੀਂ ਸਕਦਾ, ਤੁਹਾਨੂੰ ਮੈਂ ਕੁਛ ਕੁਛ ਡਿਜ਼ਾਈਨ ਦਿਖਾਵਾਂਗਾ। ਇਹ ਦੁਪੱਟਾ ਦੇਖੋ ਜਰਾ, ਦੇਖੋ ਦੁਪੱਟੇ ਦੀ ਲੈਂਥ, ਇਹ ਨਹੀਂ ਦੁਪੱਟਾ 2 ਮੀਟਰ ਦਾ, ਓਰੀਜਨਲ ਪੀਸ ਹੈਗੇ, ਫਸਟ ਪੀਸ ਹੈਗੇ ਆ, ਕੋਈ ਕਾਪੀ ਵਾਲੇ ਡਿਜ਼ਾਈਨ ਨਹੀਂ ਹੈਗੇ।
ਹੂੰ ਸਹੀ ਹੈ ਜੀ।
ਸੂਟ ਵਿਕਦਾ 1500, 1800, 2000, ਆਪਾਂ ਦਵਾਂਗੇ ਜੀ 600 ਰੁਪਏ ਦਾ ਇੱਕ, 1200 ਰੁਪਏ ਦੇ ਦੋ।
ਹੂੰ ਕੀ ਬਾਤ ਹੈ।
ਬਸ ਇੱਕ ਰਿਕੁਐਸਟ ਹੈਗੀ, ਚੈਨਲ ਕਰੋ ਫੋਲੋ ਤੇ ਵੀਡੀਓ ਸ਼ੇਅਰ ਕਰੋ।
ਕੱਪੜੇ ਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ ਪੈ ਰਹੀ, ਅੱਖਾਂ ਤੋਂ ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿੰਨੀ ਸੁਪਰਬ ਕੁਆਲਿਟੀ ਆ ਕੱਪੜੇ ਦੀ।
ਇਹ ਡਿਜ਼ਾਈਨ ਦੇਖੋ ਮਹਾਰਾਜ, ਇਹ ਆ ਗਿਆ 3D। ਇਹ 3D ਦੀ ਫੋਟੋ ਆ ਗਈ।
ਅੱਛਾ ਜੀ, ਅੱਛਾ ਜੀ,
ਆ ਦੇਖੋ ਜੀ, ਇਹ ਬੋਟਮ ਆ ਗਈ। ਆ ਲੋ ਜੀ, ਇਹ ਕੱਪੜਾ ਹੈਗਾ ਜੀ ਚੋਕਲੇਟ। ਤੁਹਾਨੂੰ ਪਤਾ ਨਹੀਂ ਚੱਲੇਗਾ ਚੋਕਲੇਟ ਕੀ ਹੈ।
ਅੱਛਾ ਜੀ,
ਜਿਹੜਾ ਇਹ ਕੱਪੜਾ ਵੇਚਦੇ ਆ, ਦੁਕਾਨਦਾਰ ਹੈ, ਬੁਟੀਕ ਵਾਲੀਆਂ ਹੈਗੀਆਂ, ਉਹਨਾਂ ਨੂੰ ਪਤਾ ਹੈਗਾ ਵੀ ਚੋਕਲੇਟ ਕੱਪੜਾ ਚੱਲ ਰਿਹਾ। ਚੋਕਲੇਟ ਕੱਪੜੇ ਦੀ ਪਛਾਣ ਕੀ ਹੈ ਸਰ?
ਅੱਛਾ ਜੀ,
ਇਹ ਦੇਖੋ, ਇਸ ਚ ਨਾ ਇਹ ਲਾਈਨਿੰਗ ਆ ਜਾਏਗੀ। ਦੇਖੋ ਜਰਾ ਕੈਮਰਾ ਕਰੋ ਕੋਲ, ਨਹੀਂ ਤੇ ਗਾਹਕ ਕਹੇਗਾ ਬਾਈ ਕਰ ਰਿਹਾ ਮਖੌਲ।
ਹੂੰ
ਆ ਦੇਖੋ ਜੀ, ਇਹ ਵੀਵਿੰਗ ਆ ਗਈ ਨਾ ਸਰ, ਇਹ ਮਸਲੀਨ ਪਲੇਨ ਆ ਜਾਏਗੀ, ਇਸ ਚ ਲਾਈਨਿੰਗ ਵਾਲਾ ਡਿਜ਼ਾਈਨ ਆ ਜਾਏਗਾ ਸਟ੍ਰਿਪਸ ਵਾਲਾ।
ਹੂੰ ਹੂੰ ਹੂੰ,
ਇਹ 2.5 ਮੀਟਰ ਦੀ ਸ਼ਰਟ ਹੈ ਜੀ, ਇਹ ਬਾਜੂ ਹੈ।
ਠੀਕ ਹੈ। ਬਾਜੀਆਂ ਤੋਂ ਵੀ ਵਰਕ ਹੈਗਾ।
ਹਾਂਜੀ, ਇਹ ਨਾਲ ਸਲਵਾਰ ਹੈ ਜੀ।
ਅੱਛਾ, ਕੰਬੀਨੇਸ਼ਨ ਬੜਾ ਪਿਆਰਾ ਹੈ।
ਉਹ ਬਾਈ ਸਾਹਿਬ ਪਤਾ ਕੀ ਹੈ, ਮੇਰੇ ਕੋਲ ਪਟਿਆਲੇ ਤੋਂ ਬੁਟੀਕ ਵਾਲੀ ਆਉਂਦੀਆਂ ਹੈਗੀਆਂ, ਮੇਰੇ ਕਸਟਮਰ ਹੈਗੇ, ਉਹ ਕਹਿੰਦੇ ਆਪਾਂ ਨੇ ਸੂਟ ਤਿਆਰ ਕਰਵਾਉਣਾ ਹੈ, ਸਲਵਾਰ ਵੀ ਕਢਾਈ ਤਿਆਰ ਕਰਵਾਉਣੀ ਹੈ, ਬਾਜੂ ਵੀ ਕਰਾਉਣੀ ਹੈ। ਮੇਰੇ ਕੋਲ ਬੁਟੀਕ ਵਾਲੀ ਨੇ 1000 ਰੁਪਇਆ ਲੈ ਲਿਆ।
ਅੱਛਾ ਜੀ,
ਉਹ ਮੈਂ ਕਿਹਾ ਤੁਸੀਂ ਕਿਉਂ ਝੱਲੇ ਹੁੰਦੇ ਹੋ, ਮੈਨੂੰ ਫੋਟੋ ਦਿਖਾਓ ਜੀ। ਇਹਦੇ ਕਸਟਮਰ ਦੇ ਫਾਇਦੇ ਵਾਲੀ ਚੀਜ਼ਾਂ ਦੇ ਰਹੇ ਆ ਤੁਹਾਨੂੰ। ਇਹਦਾ ਰੇਟ ਕੀ ਜਾਏਗਾ? ਰਖੜੀ ਕਰਕੇ ਉਹੀ ਰੇਟ ਜਾਏਗਾ, 600 ਰੁਪਏ ਦਾ ਸੂਟ ਜਾਏਗਾ ਜੀ।
ਵਰਕ ਦੇਖੋ ਤੁਸੀਂ, ਕਿੰਨਾ ਤਾਂ ਵਰਕ ਹੀ ਹੋਇਆ ਹੋਇਆ ਸੂਟ ਤੇ।
ਇਹ ਦੇਖੋ ਮਹਾਰਾਜ, ਇਸ ਤਰ੍ਹਾਂ ਬਣੇਗੀ ਸ਼ੋ, ਚਿਹਰੇ ਤੇ ਆ ਜਾਏਗਾ ਗਲੋ, ਐਨਕ ਲਾਣੀ ਪਏਗੀ ਤੁਹਾਨੂੰ ਆਪ, ਉਹ ਚੀਜ਼ ਹੈਗੀ ਹੈ।
ਹਾਂ,
ਹਲੋ ਜੀ, ਕਲਰ ਇਸਕੇ ਚਾਰ ਆ ਜਾਏਗੇ। 3D suit ਹੈ ਜੀ, ਰਖੜੀ ਸੇਲ ਮੇਲਾ, 600 ਰੁਪਏ ਦਾ ਸੂਟ। ਇਹਦੇ ਨਾਲ ਦੇ ਹੈਗੇ ਰੰਗ, ਜਿਹੜੀ ਪਾ ਲੇਗੀ ਨਾ ਸਿਆਣੀ, ਉਹ ਵੀ ਲੱਗੇਗੀ ਯੰਗ।
ਸਾਰੇ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹਾਂ,
ਇਹ ਦੇਖੋ
ਔਰ ਕੰਬੀਨੇਸ਼ਨ ਵੀ ਦੇਖੋ ਕਿੰਨੇ ਪਿਆਰੇ ਪਿਆਰੇ ਕੀਤੇ ਹੋਏ ਆ।
ਸਰ, ਹੁਣ ਨਿਕਲ ਗਈ ਹੈ ਸਮਰ ਵਕੇਸ਼ਨ, ਆਪਾਂ ਤਿਆਰ ਕਰਾਇਆ ਵਿਆਹ ਸ਼ਾਦੀਆਂ ਦਾ ਕੰਬੀਨੇਸ਼ਨ। ਦੁਪੱਟਾ ਦੇਖੋ ਨਾਲ,
ਹਾਂ, ਕਢਾਈ ਕਿੰਨੀ ਹੋਈ ਹੋਈ ਹੈ।
ਉਹ ਬੋਈ ਦੁਪੱਟਾ ਦੇਖੋ ਜੀ ਸੋਹਣਾ। ਇਹ ਦੇਖੋ, ਇਸ ਪਾਜ ਕਿੱਥੇ ਹੋਣਾ। 600 ਰੁਪਏ ਕਰਦਾ ਰੇਟ, 3D suit ਨਾਲ ਦੁਪੱਟੇ। ਇਹ ਡਿਜ਼ਾਈਨ ਦੇਖੋ ਜੀ, ਸਕਿਨ।
ਹੂੰ,
ਅੱਜ ਲੈ ਲਓ ਮਾਰਾ ਨਜ਼ਾਰੇ, ਤੁਹਾਨੂੰ ਸੂਟ ਦਿਖਾ ਰਿਹਾ ਬੜੇ ਪਿਆਰੇ। ਆ ਲੋ ਸਲਵਾਰ ਤੇ ਦੇਖੋ ਕਢਾਈ, ਇਹਦੇ ਅੱਗੇ ਫੇਲ ਹੈਗੀ ਗੋਪਾਲ ਸਵੀਟ ਦੀ ਮਠਿਆਈ।
ਅੱਛਾ ਜੀ,
ਉਹ ਡੱਬਾ ਆਂਦਾ 1100 ਦਾ, 2 ਦਿਨ ਚ ਮੁੱਕ ਜਾਂਦਾ।
ਸਹੀ ਹੈ।
ਫਿਰ ਕਹਿੰਦਾ ਦੰਦ ਖਰਾਬ ਹੋ ਗਏ, ਦੰਦਾਂ 'ਚ ਫਸ ਗਿਆ ਡੱਬਾ।
ਹਾਂ,
ਫਿਰ ਬੰਦਾ ਸ਼ੂਗਰ ਚੈੱਕ ਕਰਾਂਦਾ ਹਫਤੇ ਬਾਅਦ। ਸੂਟ ਪਾਓ, ਨਾ ਸ਼ੂਗਰ ਵਧੇ ਨਾ ਦੰਦ ਖਰਾਬ ਹੋਣ। ਨਾਲ ਬੰਦਾ 6 ਮਹੀਨੇ ਬਾਅਦ ਹੀ ਕਹਿੰਦਾ ਉੱਥੇ ਗਈ ਸੀ, ਮਾਸੀ ਨੇ ਸੂਟ ਦਿੱਤਾ ਹੈਗਾ, ਡੱਬਾ ਤੇ ਗਿਆ ਮੁੱਕ।
ਸਹੀ ਹੈ, ਸਹੀ ਹੈ, ਇਹ ਤਾਂ ਹੈ।
600 ਰੁਪਏ ਦਾ ਸੂਟ ਹੈ ਜੀ। ਇਹ ਵੀ ਸਲਵਾਰ ਕਢਾਈ 600 ਰੁਪਏ ਲਾਵਾਂਗੇ। ਆ ਦੇਖੋ ਜੀ,
ਇਹ ਸਲਵਾਰ ਤੇ ਆ ਭਾਜੀ?
ਉਹ ਭਾਜੀ ਸਲਵਾਰ ਅਸੀਂ ਪੂਰਾ ਕਰਾ ਰਹੇ ਹਾਂ ਇਜ਼ਹਾਰ,
ਇਹ ਹੈ ਜੀ ਕਨਸੈਪਟ ਬਣਨਾ ਜਿਹੜਾ। ਕੀ ਬਾਤ ਹੈ ਜੀ।
600 ਰੁਪਏ ਰੇਟ ਕਰਦਾ ਜੀ।
ਇਹ ਵੀ 600 ਦਾ ਹੈ।
ਉਹ ਚਾ ਜੀ ਚੱਕ ਦੋ ਫੱਟੇ।
ਕੀ ਬਾਤ ਹੈ ਜੀ। ਤੁਸੀਂ ਕਨਫਰਮ ਵੀ ਕਰ ਲਿਆ ਵੀ ਇਹ 600 ਦਾ ਹੀ ਹੈ, ਕਿਤੇ ਇਹ ਨਾ ਹੋਵੇ ਤੁਹਾਡੇ ਫਾਦਰ ਸਾਹਿਬ ਬੈਠੇ ਉੱਥੇ ਕੁਰਸੀ ਤੇ, ਕਿਤੇ ਬਾਅਦ ਚ ਕਹਿਣ ਤੂੰ ਕੀ ਬੋਲ ਗਿਆ।
ਉਹ ਸਰ ਜੋ ਕਹਿ ਰਹੇ ਆ ਨਾ, ਸੋਚ ਸਮਝ ਕੇ ਕਹਿ ਰਹੇ ਆ।
ਜੀ ਤੁਹਾਨੂੰ ਵੀ ਕੁਝ ਬਚੂਗਾ ਕਿ ਨਹੀਂ ਬਚੂਗਾ?
ਉਹ ਮਹਾਰਾਜ ਸਾਨੂੰ ਕੀ ਬਚਣਾ, ਬੜੀ ਕਿਰਪਾ ਵਾਹਿਗੁਰੂ ਜੀ ਦੀ। ਆਪਾਂ ਤਾਂ ਕਹਿੰਦੇ ਜਿਹਨੇ ਆਪਣਾ ਫਾਇਦਾ ਕਰਾਉਣਾ ਨਾ, ਆਪਣਾ ਫਾਇਦਾ ਕਰਾ ਲੈ ਬਸ। ਇਹ ਵੀ ਵਾਹਿਗੁਰੂ ਜੀ ਦੀ ਮੌਜ ਹੁੰਦੀ ਹੈ, ਕਦੀ ਕਦੀ ਘਟਾ ਕੇ ਕੱਪੜਾ ਵੇਚਣਾ ਹੁੰਦਾ।
ਸਹੀ ਹੈ।
ਅਸੀਂ ਪਿੱਛੇ ਜਾਂਦੇ ਹਾਂ ਮਿੱਲਾਂ 'ਚ, ਪਤਾ ਰਖੜੀ ਹੈ, ਸੇਲ ਲਾਣੀ ਹੈ, ਕਿੰਨੇ ਸੂਟ ਹੈਗੇ? 2000 ਸੂਟ ਹੈ। ਕਿੰਨੇ ਦਾ? ਇੰਨੇ ਦਾ। ਪਕੜ ਪੈਸੇ, ਪਕੜ 2 ਲੱਖ, ਪਕੜ 4 ਲੱਖ। ਮਾਲ ਸਸਤਾ ਲੈ ਕੇ, ਸਸਤਾ ਲੈ ਕੇ ਵੇਚ ਦੋ।
ਭਾਜੀ ਮੈਨੂੰ ਤਾਂ ਸਮਝ ਨਹੀਂ ਆ ਰਹੀ, ਇੰਨੀ ਇੰਨੀ ਤਾਂ ਇਹਨਾਂ ਤੇ ਕਢਾਈ ਹੋਈ ਹੋਈ ਆ, ਇਹ ਬਣ ਕਿੱਦਾਂ ਗਏ ਇੰਨੇ ਸਸਤੇ?
ਉਹ ਮਹਾਰਾਜ, ਉਹ ਭਾਜੀ ਇਹ ਕੱਪੜਾ ਦੇਖੋ ਕੀ ਹੈ, ਇੱਕ ਡੁਪਲੀਕੇਟ ਆ ਰਹੀ ਹੈ, ਪਿਓਰ ਹੈਗੀ ਜੀ। ਇਹ ਕਹਿੰਦੇ ਉਹ ਪਾੜਾ ਮਸਲੀਨ, ਉਹ ਪਾੜਾ ਸਿਲਕ ਕੱਪੜਾ।
ਉਹ ਪਾੜਾ ਮਸਲੀਨ।
ਕੱਪੜਾ ਦੇਖੋ ਜਰਾ, ਇਹ ਕੱਪੜਾ ਆ ਜਾਏਗਾ ਉਹ ਪਾੜਾ ਸਿਲਕ।
ਕੀ ਬਾਤ, ਬਿਲਕੁਲ ਬਿਲਕੁਲ,
ਇਹ ਦੇਖੋ ਗਲੇ ਦੇਖੋ, ਹੈਂਡ ਵਰਕ ਹੈ। ਆ ਲਓ, 3 ਮੀਟਰ ਸਲਵਾਰ ਨਾਲ ਦੁਪੱਟਾ ਆ ਜਾਏਗਾ ਜੀ। ਸਲਵਾਰ ਤੇ ਵੀ ਕਢਾਈ।
ਕੀ ਬਾਤ ਹੈ। ਇਹ ਸਲਵਾਰ ਤੇ ਵੀ ਕਢਾਈ ਹੋਈ ਹੋਈ ਹੈ, ਚੁੰਨੀ ਤੇ ਜੀ ਲੈਸ ਲੱਗੀ ਹੋਈ।
ਹਾਂਜੀ ਹਾਂਜੀ, ਚੁੰਨੀ ਤੇ ਲਾਇਆ ਗੋਟਾ ਜੀ, ਸੁਰਮੇਦਾਨੀ ਵਾਲਾ ਗੋਟਾ ਲਾਇਆ।
ਹਾਂ,
ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਭਾਜੀ ਰੇਟ ਤੁਸੀਂ ਹੋ ਰਹੇ ਹੋ ਲੇਟ, ਪੁੱਛਿਆ ਨਹੀਂ ਕੀ ਆਏਗਾ Rate. 2.5 metre shirt, 3 metre salwar, 2.5 metre ਚੁੰਨੀ, ਓਰੀਜਨਲ ਪੀਸ। 1550 ਰੁਪਏ ਦਾ ਸੂਟ ਹੈਗਾ, ਤੁਹਾਨੂੰ ਸੂਟ ਦਵਾਂਗੇ 600 ਰੁਪਏ ਦਾ ਸੂਟ ਦਵਾਂਗੇ ਜੀ।
ਤੋ ਦੋਸਤੋ, ਤੁਸੀਂ ਪਹਿਲਾਂ ਤਾਂ ਵਰਕ ਹੀ ਦੇਖੋ, ਕਿੰਨਾ ਦਾ ਵਰਕ ਹੀ ਹੋਇਆ ਹੋਇਆ।
ਨਾਲ ਸਲਵਾਰ ਤੇ ਕਢਾਈਆਂ, ਆ ਦੇਖੋ, ਖੁਸ਼ ਹੋਣਗੀਆਂ ਭਰਜਾਈਆਂ, ਆ ਦੇਖੋ।
ਨਾਲ ਸਲਵਾਰ ਤੇ ਵੀ ਹੈਗੀ ਕਢਾਈ ਤੇ ਚੁੰਨੀ ਤੇ ਵੀ ਵਰਕ ਹੋਇਆ ਹੋਇਆ।
ਹਾਂਜੀ,
ਔਰ ਤੁਸੀਂ ਇਹ ਵਰਕ ਦੇਖੋ, ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖੋ ਤੁਸੀਂ ਕੱਪੜੇ ਦੀ।
600 ਰੁਪਏ ਸੂਟ ਜਾਏਗਾ ਜੀ। ਹਲੋ, ਆ ਡਿਜ਼ਾਈਨ ਦੇਖੋ ਜੀ, ਗਲੇ ਦੇ ਵੀ ਕੰਮ, ਹਲੋ ਸਲਵਾਰ ਦੇ ਵੀ ਕੰਮ। ਹਲੋ ਦੁਪੱਟਾ ਆ ਜਾਏਗਾ, ਇਹ ਦੁਪੱਟੇ ਤੇ ਆ ਜਾਏਗਾ ਵਰਕ। ਉਹ ਅੱਜ ਲੈ ਲਓ ਨਜ਼ਾਰੇ ਮਹਾਰਾਜ। ਹਲੋ
ਔਰ ਇਹ ਸਲਵਾਰ ਤੇ ਕੰਮ ਹੋਇਆ ਹੋਇਆ, ਉਹ ਇਧਰ ਦੁਪੱਟਾ ਆ ਗਿਆ।
ਆ ਦੇਖੋ ਜੀ, ਦੁਪੱਟਾ ਦੇਖੋ ਜੀ, ਦੁਪੱਟੇ ਉੱਪਰ ਹੈ ਪ੍ਰੋਪਰ ਕਟ ਵਰਕ। ਤੁਸੀਂ ਦੇਖੋਗੇ ਵੀਡੀਓ, ਤੁਹਾਡੀ ਸੋਚ 'ਚ ਪੈ ਜਾਏਗਾ ਫਰਕ। ਦੁਪੱਟਾ ਆ ਜਾਏਗਾ ਸੋਹਣਾ।
ਔਰ ਕੰਟਰਾਸਟ ਜਿਹੜੇ ਕੰਬੀਨੇਸ਼ਨ ਕੀਤੇ ਹੋਏ ਆ ਬੜੇ ਜ਼ਬਰਦਸਤ।
ਸਰਦਾਰ ਜੀ, ਸਾਰੇ ਸਰਦਾਰੀ ਸੂਟ ਹੈ। ਭੈਣਾਂ ਆਂਦੀਆਂ, ਸੂਟ ਦਿਖਾ ਦੇ 1000 1200 ਰੁਪਏ ਚ। ਦੁਕਾਨਦਾਰ ਕਹਿੰਦੇ ਲੈ ਬੀਬੀ 1500 ਦਾ ਸੂਟ ਹੈ, ਠੀਕ ਠੀਕ ਲਾ ਲੈ। ਕਿੰਨੇ ਕਾ ਲਾਵੇਗਾ? 1200 ਦਾ ਲਾ ਲੈ, 1300 ਦਾ ਲਾ ਲੈ, ਚੱਲ 1000 1000 ਮੈਂ ਚਾਰ ਸੂਟ ਦੇ ਦੇ। ਦੁਨੀਆ ਇਸ ਤਰ੍ਹਾਂ ਕਪੜਾ ਵੇਚਦੀ ਹੈ। ਆਪਾਂ ਰਖੜੀ ਸੇਲ ਲਾਈਏ, 600 ਦਾ ਸੂਟ ਦਵਾਂਗੇ ਜੀ। 600 ਰੁਪਏ ਸੂਟ, 3 ਮੀਟਰ ਸਲਵਾਰ, 2.5 ਮੀਟਰ ਕਮੀਜ਼, ਹੈਂਡ ਵਰਕ ਦਾ ਕੰਮ, ਪਿਓਰ ਮਸਲੀਨ, ਡੁਪਲੀਕੇਟ ਹੋਈ ਜੇ ਵੀਡੀਓ ਦਿਖਾਈਏ, ਸਾਰੀ ਵੀਡੀਓ ਦੇ ਸੂਟ ਫ੍ਰੀ। ਰੰਗ ਦੇਖੋ ਯੈਲੋ, ਰੰਗ ਦੇਖੋ ਵਾਈਨ, ਦੂਰੋਂ ਕਰੇਗੀ ਸ਼ਾਈਨ।
ਕੀ ਬਾਤ ਹੈ ਜੀ, ਰੰਗ ਵੀ ਬੜੇ ਖੂਬਸੂਰਤ ਹੈ।
ਉਹ ਮਹਾਰਾਜ 600 ਰੁਪਏ ਕਰਦਾ ਰੇਟ ਜੀ। ਜਿਨ੍ਹਾਂ ਦੇ ਘਰ ਵਿਆਹ ਸ਼ਾਦੀ ਹੈ, ਮੇਰੀ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰ ਸਾਡੇ ਕੋਲ ਚਰਨ ਜ਼ਰੂਰ ਪਾ ਕੇ ਜਾਓ।
ਇਹ ਤਾਂ ਭਾਜੀ ਮੇਲਾ ਲੁੱਟਣ ਵਾਲਾ ਕੰਮ ਹੋ ਗਿਆ।
ਉਹ ਭਾਜੀ ਇਹ ਲੱਗੇਗਾ ਮੇਲਾ, ਮੈਂ ਕਹਿ ਰਿਹਾ ਕੋਈ ਲੁੱਟ ਕੇ ਨਾ ਲੈ ਕੇ ਜਾਏ ਅਕੇਲਾ।
ਹਾਂ
ਹਰ ਕੋਈ ਆਏ, ਸਸਤਾ ਕਪੜਾ ਲੈ ਕੇ ਜਾਏ।
ਸਹੀ,
ਜੇ ਇੱਕ ਬੰਦਾ ਲੈ ਗਿਆ, ਨਾਲ 10 ਰਿਸ਼ਤੇਦਾਰ ਆਪਣੇ ਹੋਰ ਭੇਜੂਗਾ। ਇਹ ਦੇਖੋ ਸੁਰਮੀ ਰੰਗ, ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਇਹ ਦੇਖੋ ਜੀ ਕੰਮ ਦੇਖੋ ਜੀ।
ਕੀ ਬਾਤ ਹੈ,
ਹੁਣ ਦੇਖੋ ਜੀ ਅਗਲਾ ਆਰਟੀਕਲ। ਇਹ ਅੰਦਰ ਮਸਲੀਨ ਦਿਖਾਈ ਸੀ, 1000 ਰੁਪਏ ਵਾਲਾ ਮਾਲ ਹੈ, 1200 ਵਾਲਾ। ਦੁਪੱਟਾ ਇਹਦਾ ਹੈਗਾ ਸੱਤ ਰੰਗੀ। ਇਹ ਤੁਹਾਨੂੰ 1200 ਦਾ ਸੂਟ ਹੈ, ਸੂਟ ਜਾਣਾ ਸਿਰਫ ਤੇ ਸਿਰਫ 500 ਰੁਪਏ ਦਾ ਜੀ।
ਕੀ ਬਾਤ ਹੈ, ਇਹ ਬੜੀ ਯੂਨੀਕ ਚੀਜ਼ ਹੈ। ਕੀ ਬਾਤ ਹੈ ਜੀ।
ਦੁਪੱਟਾ ਦੇਖੋ ਸੋਹਣਾ, ਆਏ ਹਾਏ, ਦੁਪੱਟਾ
ਹਾਂ, ਔਰ ਪੀਸ ਬੜਾ ਯੂਨੀਕ ਹੈ। ਇਹ ਜਿਹੜਾ ਕਨਸੈਪਟ ਹੈ ਬੜਾ ਯੂਨੀਕ ਕਨਸੈਪਟ ਹੈ।
ਆਲ ਓਵਰ 5 ਮੀਟਰ, 1200 ਦਾ ਸੂਟ ਜਾਏਗਾ 500 ਰੁਪਏ ਚ, ਬ੍ਰਾਈਟ ਕਲਰ ਚਾਰਟ।
ਕੀ ਬਾਤ ਹੈ ਜੀ। ਔਰ ਕਲਰ ਵੀ ਵੱਖ-ਵੱਖ ਹੈਗੇ ਆ।
ਹਾਂਜੀ,
ਆਹ ਦੇਖੋ ਤੁਸੀਂ,
ਰੰਗ ਲੋ ਪਿਆਜੀ, ਖਤਮ ਹੋਏ ਗਾਹਕ ਦੀ ਨਾਰਾਜ਼ੀ, ਕੋਈ ਗਾਹਕ ਨਾਰਾਜ਼ ਨਾ ਹੋਵੇ ਜੀ।
ਕੀ ਬਾਤ ਹੈ ਜੀ।
ਠੀਕ ਹੈ ਜੀ। ਇਹ ਦੱਸੋ ਭਾਜੀ, ਕਿੰਨਾ ਹੋਏਗਾ ਸੂਟ? ਇਹ ਆਲ ਓਵਰ ਮਸਲੀਨ ਹੈ।
ਭਾਈ, ਇੱਧਰ ਆ ਕੇ ਤਾਂ ਮੇਰੀਆਂ ਸੋਚਾਂ ਖਤਮ ਹੋ ਗਈਆਂ।
ਬਾਜੂ ਵਰਕ ਮਸਲੀਨ ਹੈ, 5 ਮੀਟਰ ਕੱਪੜਾ ਹੈ। ਇਹ ਲੈਸ ਆ ਜਾਏਗੀ ਨਾਲ ਜੀ। ਦੁਪੱਟਾ ਦਿਖਾ ਜਰਾ ਖੋਲ ਕੇ। ਆਲ ਓਵਰ ਮਸਲੀਨ ਹੈ, ਦੁਪੱਟਾ ਤੇਰਾ ਸੱਤ ਰੰਗ ਦਾ। ਆਇਆ ਨਹੀਂ ਸੀ ਗਾਣਾ?
ਹਾਂ।
ਉਹ ਚੀਜ਼ ਹੈਗੀ।
ਸੁਰਜੀਤ ਬਿੰਦਰਖੀਆ ਦਾ।
ਹਾਂ, ਸੁਰਜੀਤ ਬਿੰਦਰਖੀਆ। ਇਹ ਦੇਖੋ, ਲਾਓ ਗਾਹਕਾ ਇੱਥੇ ਅੱਖੀਆਂ, ਇਹ ਦੇਖੋ।
ਕੀ ਬਾਤ ਹੈ ਜੀ।
ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਉਹ ਸੂਟ ਹੈਗਾ। Rate ਜਾਏਗਾ ਜੀ 1000 ਰੁਪਏ ਦੇ ਦੋ। ਮਹਾਰਾਜ, 500 ਰੁਪਏ ਦਾ ਇੱਕ। ਵਰਕ ਵੀ ਸੋਹਣਾ, ਰੰਗ ਦੇਖੋ ਵੱਖਰੇ। ਮਹਾਰਾਜ, 500 ਰੁਪਏ।
ਮੈਂ ਸਪੀਚਲੈਸ ਹੋ ਗਿਆ, ਮੈਂ ਸੋਚੀ ਜਾ ਰਿਹਾ ਇਹ ਇੰਨੇ ਦਾ ਹੋ ਕਿੱਦਾਂ ਗਿਆ ਇਹ? ਤਾਂ ਵਰਕ ਤਾਂ ਇੱਕ ਪਾਸੇ, ਇੰਨੇ ਦਾ ਤਾਂ ਕੱਪੜਾ ਨਹੀਂ ਆਂਦਾ ਭਾਜੀ।
ਆਲ ਓਵਰ ਮਸਲੀਨ ਹੈ। ਤੁਸੀਂ ਚੰਡੀਗੜ੍ਹ, ਪੰਚਕੂਲਾ, ਮੋਹਾਲੀ ਕਿਸੇ ਦੁਕਾਨ ਤੇ ਚਲੇ ਜਾਓ, ਆਪ ਪੁੱਛੋਗੇ ਨਾ, हमको ਆਲ ਓਵਰ ਮਸਲੀਨ ਦਾ ਸੂਟ ਚਾਹੀਏ, ਪਤਾ ਕੀ Rate ਕਹਿਣਗੇ? 120 ਰੁਪਏ ਮੀਟਰ। 120 ਰੁਪਏ ਮੀਟਰ, 5 ਮੀਟਰ ਕੱਪੜਾ ਹੋਗਾ 600 ਰੁਪਏ ਦਾ ਤੇ ਦੁਪੱਟਾ ਅਲੱਗ ਲੋਗੇ। ਅਸੀਂ ਕਢਾਈ ਵੀ ਨਾਲ ਦੇ ਰਹੇ ਹਾਂ, ਦੁਪੱਟਾ ਵੀ ਨਾਲ ਦੇ ਰਹੇ ਹਾਂ, 500 ਦਾ ਸੂਟ ਦੇ ਰਹੇ ਹਾਂ ਜੀ।